ਜੀ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੇ ਮੈਂ ਆਪਣੀ ਜੌਬ ਤੇ ਆ ਗਈ ਸੀ ਤੇ ਗੋਰੇ ਬੱਚੇ ਘਰ ਹੈਗੇ ਆ ਤੇ ਹੁਣ ਇਹਨਾਂ ਨੂੰ ਮੈਂ ਬ੍ਰੇਕਫਾਸਟ ਦਊਂਗੀ, ਠੀਕ ਹੈ। ਉਸ ਤੋਂ ਬਾਅਦ ਦੇਖਦੇ ਹਾਂ ਫਿਰ ਹੋਰ ਕੰਮ ਕਰਦੇ ਹਾਂ, ਠੀਕ ਹੈ। ਤੁਹਾਡੇ ਸਾਹਮਣੇ ਮੈਂ ਕਿੰਨਾ ਕੰਮ ਹੁੰਦਾ ਹੈ ਮੈਨੂੰ, ਠੀਕ ਹੈ। ਮੋਸਟਲੀ ਜ਼ਿਆਦਾ ਇਹਨਾਂ ਦੇ ਘਰਾਂ ਦੇ ਵਿੱਚ ਡਸਟਿੰਗ ਦਾ ਤੇ ਆਇਰਨ ਦਾ ਕੰਮ ਬਹੁਤ ਜ਼ਿਆਦਾ ਹੁੰਦਾ ਹੈ, ਬਰਤਨਾਂ ਦਾ ਵੀ ਬਹੁਤ ਜ਼ਿਆਦਾ, ਸਾਰੇ ਬਹੁਤ ਜ਼ਿਆਦਾ, ਮੈਂ ਦੱਸ ਨਹੀਂ ਸਕਦੀ ਹੈਗੀ, ਠੀਕ ਹੈ। ਚਲੋ ਫਿਰ ਆਪਾਂ ਪਹਿਲਾਂ ਆਪਣਾ ਕੰਮ ਸ਼ੁਰੂ ਕਰ ਲਈਏ ਕਿਉਂਕਿ ਅਰਲੀ ਆਣਾ, ਹਜੇ ਕੁਕਿੰਗ ਦਾ ਬਹੁਤ ਟਾਈਮ ਪਿਆ ਹੈਗਾ, ਅਰਲੀ ਆਣਾ ਸੀਗਾ ਅੱਜ ਤਾਂ, ਤੇ ਹਜੇ ਕੁਕਿੰਗ ਨੂੰ ਤਾਂ ਦੁਪਹਿਰ ਨੂੰ ਕਰੂੰਗੀ, ਤਾਂ ਸਵੇਰਾ ਹੋਇਆ ਇੱਧਰ, ਠੀਕ ਹੈ। ਸੋ ਫਿਰ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਠੀਕ ਹੈ। ਲੋਕੋ ਜੀ, ਆਹ ਕੱਪੜਿਆਂ ਦੀ ਵਾਸ਼ਿੰਗ ਮਸ਼ੀਨ ਰੈਡੀ ਹੋ ਗਈ, ਹੁਣ ਮੈਂ ਕੱਪੜੇ ਸੁਕਾਉਂਗੀ ਡਰਾਈ ਮਸ਼ੀਨ ਦੇ ਵਿੱਚ। ਤੇ ਹੁਣ ਆਪਾਂ ਗੋਰੇ ਬੱਚਿਆਂ ਨੂੰ ਦੇਵਾਂਗੇ ਬ੍ਰੇਕਫਾਸਟ, ਬਟਰ ਐਂਡ ਟੋਸਟ। ਗਰਮ ਪਾਣੀ ਪੀਉਂਗੀ, ਇਹ ਤਾਂ ਪਾਣੀ ਰਿੱਝਣ ਲੱਗ ਪਿਆ, ਪਾਣੀ ਰਿੱਝਣ ਲੱਗ ਪਿਆ, ਇਹਨੂੰ ਹੁਣ ਮੈਂ ਕਰ ਦੇਵਾਂ ਬੰਦ ਆਏ। ਤੇ ਲੋਕੋ ਜੀ, ਅੱਜ ਬਣਾਉਣੇ ਹੈਗੇ ਬਰਗਰ ਤੇ ਗੋਰੇ ਭਾਜੀ ਨੇ ਕਿਹਾ ਬੱਚਿਆਂ ਦੇ ਲਈ ਬਰਗਰ ਬਣਾਉਣੇ ਹੈਗੇ ਆ। ਚੱਲ ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਬਰਗਰ ਤਾਂ ਬਣਾਉਣੀ ਆ, ਚੱਲ ਗੋਰੇ ਬੱਚਿਆਂ ਨੂੰ ਨਾਲ ਚਿਪਸ ਬਣਾ ਦੂੰਗੀ, ਹੋਰ ਵੀ ਜ਼ਿਆਦਾ ਖੁਸ਼ ਹੋ ਜਾਊਗੇ, ਸਵਾਦ ਨਾਲ ਖਾਓਗੇ ਵਿਚਾਰੇ, ਹਨਾ। ਹਾਂਜੀ ਲੋਕੋ ਜੀ, ਬੱਚਿਆਂ ਦੇ ਬਰਗਰ ਬਣ ਕੇ ਰੈਡੀ ਹੋ ਗਏ ਹੈਗੇ ਆ, ਬਟ ਥੋੜ੍ਹੇ ਜਿਹੇ ਉਹ ਮੇਰੇ ਕੋਲੋਂ ਜਲ ਗਏ ਆ ਪੋਟੈਟੋ, ਪਤਾ ਨਹੀਂ ਕਿੱਦਾਂ, ਪਤਾ ਨਹੀਂ ਮੈਂ ਓਲੀਵ ਆਇਲ 'ਚ ਬਣਾਏ ਸੀਗੇ ਤੇ ਉਹ ਥੋੜ੍ਹੇ ਜਿਹੇ ਜਲ ਗਏ ਆ। ਚੱਲ ਕੋਈ ਨਹੀਂ, ਤੇ ਬਣ ਕੇ ਰੈਡੀ ਹੋ ਗਏ ਹੈਗੇ, ਹੁਣ ਮੈਂ ਬੱਚਿਆਂ ਨੂੰ ਦਵਾਂ। ਤੇ ਚਲੋ ਆਪਾਂ ਗੱਲਾਂ ਦਾ ਟਾਸਕ ਕਰਦੇ ਹਾਂ। ਲੋਕੋ ਜੀ, ਮੈਨੂੰ ਲੱਗਦਾ ਨਾ ਕਿ ਜਿਹੜੇ ਸਾਡੇ ਵਰਗੇ ਹੈਗੇ ਲੋਕ, ਆਈ ਮੀਨ ਮੇਰੇ ਵਰਗੇ, ਉਹਨਾਂ ਲਈ YouTube ਨਹੀਂ ਹੈਗਾ, ਕੋਈ ਵੀ ਐਪ ਉਹਨਾਂ ਦੇ ਲਈ ਨਹੀਂ ਹੈਗੀ। ਜੇ ਹੈਗੀ ਆ ਤਾਂ ਸਿਰਫ ਅਸੀਂ ਆਪਣਾ ਇੰਜੋਏ ਕਰਦੇ ਹਾਂ, ਠੀਕ ਹੈ, ਕਿਉਂਕਿ ਸਾਡੇ ਵਾਂਗੂ ਪਹਿਲਾਂ ਤਾਂ ਉੱਚੀ ਤੇ ਤਾਂ ਬੋਲ ਨਹੀਂ ਹੁੰਦਾ, ਠੀਕ ਹੈ। ਤੋ ਬਸ ਇਹ ਸਭ ਕੁਛ ਹੈਗਾ ਆ, ਜੁਐਲਰੀ ਵੀ ਹੈਗੀ ਆ, ਕੱਪੜੇ ਵੀ ਬਹੁਤ ਸੋਹਣੇ ਸੋਹਣੇ ਹੈਗੇ ਆ, ਠੀਕ ਹੈ। ਗੱਲ ਇਹ ਹੈ ਕਿ ਟਾਈਮ ਨਹੀਂ ਹੈਗਾ, ਠੀਕ ਹੈ। ਘਰ ਵਿੱਚ ਜਿੱਥੇ ਮੈਂ ਰਹਿੰਦੀ ਹਾਂ ਸਤਰੰਗੇ ਬਲਬ ਹੈ, ਠੀਕ ਹੈ। ਆਈ ਮੀਨ ਜਦੋਂ ਰਾਤ ਨੂੰ ਵੀਡੀਓ ਸ਼ੂਟ ਕਰੋ ਤਾਂ ਸਤਰੰਗੀਆਂ ਵੀਡੀਓ ਆਉਣੀਆਂ, ਕਾਲੀਆਂ ਪੀਲੀਆਂ, ਹਨਾ, ਮਤਲਬ ਸਮਝ ਨਹੀਂ ਲੱਗਦੀ ਕਿ ਮੈਂ ਦੋ ਸਾਲ ਤੋਂ YouTube ਤੇ ਕੰਮ ਕਰਦੀ, ਦੋ ਸਾਲ ਤੋਂ ਮੈਂ ਸਿਰਫ ਸਿੰਪਲ ਵੀਡੀਓ ਪਾਉਣੀ, ਠੀਕ ਹੈ। I really don't know ਕਿ ਮੈਂ ਫਿਊਚਰ 'ਚ ਜਾ ਕੇ ਕਲੋਜ਼ ਕਰ ਦਵਾਂ, ਕਿਉਂਕਿ ਕਿਆ ਕਰੀਏ ਯਾਰ, ਮਤਲਬ ਮੈਂ ਹਮੇਸ਼ਾ ਮੈਂ ਹਮੇ ਹੁਣ ਤਾਂ ਬਸ ਮੈਂ ਸੋਚ ਲਿਆ ਕਿ ਮੇਰੇ ਵਰਗੇ ਦਾ ਜ਼ਮਾਨਾ ਨਹੀਂ। ਮੇਰੀ ਮੰਮੀ ਇਹੀ ਕਹਿੰਦੀ, ਪੁੱਤ ਤੇਰੇ ਵਰਗੇ ਦਾ ਜ਼ਮਾਨਾ ਨਹੀਂ ਗਾ। ਜੇ ਜ਼ਮਾਨਾ ਮੇਰੇ ਵਰਗੇ ਦਾ ਹੈਗਾ ਆ ਤਾਂ ਥੋੜ੍ਹਾ ਜਿਹਾ ਕਲੇਵਰ ਕਰਨਾ, ਕਲੇਵਰ ਕਲੇਵਰਪਨ ਦਿਖਾਉਣਾ ਪੈਣਾ ਆ, ਠੀਕ ਆ। ਸੋ ਥੋੜ੍ਹਾ ਮੋਰ ਐਕਟਿਵ ਹੋਣਾ ਪੈਣਾ ਆ, ਠੀਕ ਹੈ, ਨਹੀਂ ਤਾਂ ਮੇਰੇ ਵਾਸਤੇ ਗੱਲ ਨਹੀਂ ਹੈਗੀ। ਮੈਂ ਮੈਂ ਖੁਦ ਕਹਿ ਰਹੀ ਹਾਂ, ਮੈਂ ਸਾਰਿਆਂ ਨੂੰ ਦੱਸਦੀ ਹਾਂ, ਠੀਕ ਹੈ। ਲੋਕੀ ਤਾਂ ਕਹਿ ਰਹੇ ਕੋਈ ਗੱਲ ਨਹੀਂ, ਤੁਸੀਂ ਨਾਈਸ ਆ, ਵਧੀਆ ਫੈਮਿਲੀ ਵੀ ਹੈਗੀ ਹੈ ਕਿ ਤੁਸੀਂ ਬਹੁਤ ਵਧੀਆ ਵੀਡੀਓ ਬਣਾਉਂਦੇ, ਪਰ ਜੇ ਮੈਂ ਲੋਕ ਅਨਦਰ ਲੋਕਾਂ ਦੀਆਂ ਵੀਡੀਓ ਦੇਖਦੀ ਹਾਂ, ਵਾਓ ਹਨਾ, ਇੰਨਾ ਉੱਚੀ ਤੇ ਬੋਲਦੇ ਆ, ਕਲੇਵਰ, ਮਤਲਬ ਵੀਡੀਓ ਦੇ ਵਿੱਚ ਇੰਨਾ ਕਲੇਵਰ। ਇਹੀ ਇਹੀ ਜਗ ਇਹੀ ਚੀਜ਼ ਜੋ ਮੈਂ ਜਿਹੜੀ ਮੇਰੀ ਜੋਬ ਹੈਗੀ ਆ Cyprus ਦੇ ਵਿੱਚ, ਜੇ ਕੋਈ ਹੋਰ ਕਰਦਾ ਨਾ, ਓ ਹੋ ਹੋ, ਤਾਂ ਤਾਂ ਫਿਰ ਲੱਖਾਂ ਹੀ ਵਿਊ ਆਉਂਦੇ ਨੇ। ਸਾਲਾ ਸਾਡੇ ਕੋਲ ਉੱਦਾਂ ਨਹੀਂ ਕੁਛ ਕਰ ਹੁੰਦਾ, ਨਹੀਂ ਕੁਛ ਕਰ ਹੁੰਦਾ, ਠੀਕ ਹੈ। ਅਸੀਂ ਉੱਦਾਂ ਦੀਆਂ ਫੈਮਲੀਆਂ ਚੋਂ ਆ ਜਿਨ੍ਹਾਂ ਨੇ ਕੰਮ ਕਰਕੇ, ਮਿਹਨਤ ਕਰਕੇ ਆਪਣਾ ਢਿੱਡ ਭਰਨਾ ਭਰਿਆ ਆ ਤੇ ਸਾਨੂੰ ਵੀ ਉੱਦਾਂ ਹੀ ਸਿਖਾਇਆ, ਠੀਕ ਹੈ। ਸਾਡੇ ਤੇ ਪਤਾ ਨਹੀਂ ਕਿਆ ਹੁੰਦਾ ਯਾਰ, ਕੁਛ ਕਰ ਹੀ ਨਹੀਂ ਹੁੰਦਾ। ਗੱਦੋ ਗਾਈ ਦੇ ਮੇਰੇ ਸੂਟ ਆਏ ਆ ਦਸ ਵੀਹ ਸੂਟ, ਹਨਾ, I don't know ਕਿੱਦਾਂ ਵੀਡੀਓ ਬਣਾਵਾਂ, ਠੀਕ ਹੈ, ਕਿ ਮੈਂ ਆਈ ਮੀਨ ਮੈਂ ਤਾਂ ਇਹੀ ਸੋਚ ਮੈਂ ਮੈਨੂੰ ਮੈਨੂੰ ਸਮਝ ਨਹੀਂ ਲੱਗਦੀ ਮੈਂ ਕੀ ਕਰਾਂ। ਮੈਨੂੰ ਟੋਟਲੀ ਸਮਝ ਨਹੀਂ ਲੱਗਦੀ ਮੇਰੇ ਕੋਲ ਇੱਥੇ ਕਿੰਨਾ ਮੈਂ ਸਮਾਂ ਕਿ ਗੋਰਿਆਂ ਦੇ ਘਰ 'ਚ ਰਹਿੰਦੀ, ਗੋਰਿਆਂ ਦੇ ਨਾਲ ਦਾ ਖਾਣੀ ਪੀਣੀ ਸਾਰਾ ਕੁਛ ਇੱਥੇ। I mean, I really don't know. ਜੇ ਕੋਈ, ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਜੇ ਕੋਈ ਹੋਰ ਮੇਰੀ ਜਗ੍ਹਾ ਹੁੰਦੀ ਨਾ, ਵਾਓ, ਤਾਂ ਉਹਨਾਂ ਦਾ ਵੀਡੀਓ ਵੀਡੀਓ ਪਾ ਪਾ ਕੇ ਨਾ ਲੋਕਾਂ ਨੂੰ ਦੁਨੀਆ ਹਿਲਾ ਦੇਣੀ ਸੀ, ਹੈ ਨਾ। ਸੋ ਮੇਰੇ ਵਰਗੀ ਵਿਚਾਰੀ ਏਦਾਂ ਬਣੀਆਂ, ਹਾਂਜੀ ਲੱਕ ਜੀ ਸਤਿ ਸ਼੍ਰੀ ਅਕਾਲ। ਜੇ ਮੈਂ ਹੀ ਕਹਾਂ ਹਾਂਜੀ ਲੱਕ ਜੀ ਸਤਿ ਸ਼੍ਰੀ ਅਕਾਲ, ਯਾਰ ਇਹ ਤਾਂ ਨਹੀਂ ਬੋਲ ਹੁੰਦਾ ਉੱਚੀ ਤੇ, ਨਹੀਂ ਬੋਲ ਹੁੰਦਾ ਮੇਰੇ ਵਰਗੀ ਤੇ, ਠੀਕ ਹੈ। ਮੇਰੇ ਵਰਗੀ ਤੇ ਮੈਂ ਰੀਅਲ ਹੈ, ਮੇਰੇ ਕੋਲ ਫੇਕ ਨਹੀਂ ਬਣਿਆ ਜਾਂਦਾ, ਠੀਕ ਹੈ। ਮੇਰੀ ਰੀਅਲ ਆਵਾਜ਼ ਹੈ, ਮੇਰੀ ਇੰਨੀ ਕੁ ਆਵਾਜ਼ ਹੈ, ਠੀਕ ਹੈ। ਮੈਂ ਇੰਨਾ ਹੀ ਕਿ ਸੰਘਾ ਪਾੜ ਸਕਦੀ ਹਾਂ, ਜ਼ਿਆਦਾ ਉੱਚੀ ਤੇ ਤਾਂ ਮੇਰਾ ਸਿਰ ਪਾੜ ਜਾਊਗਾ, ਠੀਕ ਹੈ, ਪੜ ਜਾਊਗਾ ਇੰਨਾ ਬੋਲ। I really don't know. ਮੈਨੂੰ ਕੋਈ ਕੋਈ ਮੈਨੂੰ ਨਾ ਗਾਈਡ ਕਰੋ ਵਧੀਆ ਜਿਹਾ, ਜੇ ਕੋਈ ਹੈਗਾ ਆ, ਜੇ ਕੋਈ ਮੇਰੀ ਵੀਡੀਓ ਦੇਖਦਾ, ਠੀਕ ਹੈ। ਸੋ ਨਹੀਂ ਤਾਂ ਮੇਰੇ ਵੱਸ ਦਾ ਬਸ ਦੀ ਗੱਲ ਨਹੀਂ, ਮੈਂ ਤਾਂ ਸਿਰਫ ਫਿਰ ਆਪਣੇ ਸ਼ੌਂਕ ਲਈ, ਆਈ ਮੀਨ ਮੈਂ ਤਾਂ ਸ਼ੌਂਕ ਲਈ ਪਾਉਂਦੀ ਹਾਂ ਕਾਫੀ ਟਾਈਮ ਤੋਂ ਮੈਂ ਤਾਂ, but I really don't know. ਮੈਨੂੰ ਮੈਂ ਇੱਥੇ ਆ ਕੇ ਨਾ ਫਸ ਹੀ ਗਈ ਹਾਂ, ਠੀਕ ਹੈ। ਮੈਨੂੰ ਲੱਗਦਾ ਮੇਰਾ ਟਾਈਮ ਵੇਸਟ ਹੁੰਦਾ ਆ, ਫੋਨ ਦੀ ਗੈਲਰੀ ਉਹ ਮਤਲਬ ਫੋਨ 'ਚ ਜ਼ਿਆਦਾ ਲੋਡਿੰਗ ਹੋ ਰਹੀ ਆ। ਸੋ ਇੰਨਾ better, I don't know, I don't know ਮੈਂ ਕਿਆ ਕਰਾਂ, ਠੀਕ ਹੈ। ਸੋ ਮੈਨੂੰ ਕੁਛ ਨਹੀਂ ਪਤਾ ਹੈਗਾ। ਸੋ ਪਲੀਜ਼ ਮੇਰੀ ਹੈਲਪ ਕਰਨਾ, ਠੀਕ ਹੈ। ਜੇ ਕੋਈ ਮੈਨੂੰ ਗਾਈਡ ਕਰ ਸਕਦਾ ਹੈ ਤੇ ਮੈਂ ਕਿੱਦਾਂ ਦੀਆਂ ਵੀਡੀਓ ਸ਼ੂਟ ਕਰਾਂ, ਕਿੱਦਾਂ ਬਣਾਵਾਂ, ਠੀਕ ਹੈ, ਕਿੱਦਾਂ ਆਪਣਾ ਨੇਚਰ ਰੱਖਾਂ, ਕਿੱਦਾਂ ਬੋਲਣ ਦਾ ਸਟਾਈਲ ਰੱਖਾਂ, ਠੀਕ ਹੈ, ਕਿੱਦਾਂ ਮੈਂ ਕੰਮ ਕਰ, ਕਿੱਦਾਂ ਕੰਮ ਦੀਆਂ ਵੀਡੀਓ ਬਣਾਵਾਂ। ਮੈਂ ਤਾਂ ਸਿੰਪਲ ਹੈਗੀ ਹਾਂ, ਠੀਕ ਹੈ, ਮੈਂ ਤਾਂ ਸਿੰਪਲ ਵੀਡੀਓ ਬਣਾਉਣੀ ਆ, ਠੀਕ ਹੈ, ਤੇ ਮੇਰਾ ਇੱਦਾਂ ਦਾ ਹੀ ਬੋਲਣਾ ਹੈਗਾ ਆ, ਹੈ ਨਾ। ਮੈਂ ਆਲਮੋਸਟ ਇਸ ਕੰਟਰੀ ਦੇ ਵਿੱਚ ਪੰਦਰਾਂ ਸਾਲ ਤੋਂ ਰਹਿ ਰਹੀ ਹਾਂ ਲੋਕੋ ਜੀ, ਪੰਦਰਾਂ ਸਾਲ ਤੋਂ, ਠੀਕ ਹੈ। ਸੋ ਮੈਂ ਤਾਂ ਆਹੀ ਕੁਛ ਇੱਥੇ ਸਿੱਖਿਆ ਕਿ ਇੱਦਾਂ ਬੋਲਦੇ ਆ, ਠੀਕ ਹੈ, ਸਾਡੇ ਕੋਲ ਉੱਚੀ ਤੇ ਮੇਰੇ ਵੱਸ ਦੀ ਗੱਲ ਨਹੀਂ ਹੈਗੀ। So I don't know, I don't know, ਤੁਸੀਂ ਮੈਨੂੰ ਦੱਸਿਓ, ਠੀਕ ਹੈ ਲੱਕਾ ਜੀ। ਬਸ ਇਹਨਾਂ ਨੇ ਇੱਦਾਂ ਹੀ ਬੈਠਣਾ ਹੁਣ, ਮੰਗਲਵਾਰ ਨੂੰ ਇਹਨਾਂ ਨੇ ਸਕੂਲ ਜਾਣਾ ਹੈ, ਸ਼ੁਕਰ ਕਰਨਾ ਹੈ, ਬਸ ਰੌਲਾ ਪਾਇਆ ਵਾ।
What? Pen! How is it a pen? How the hell is wait, wait, let's see, let's see.
ਜੀ ਲੱਕ ਜੀ, ਹੁਣ ਮੇਰਾ ਕੰਮ ਫਿਨਿਸ਼ ਹੋ ਗਿਆ ਸੀਗਾ, ਫਟਾਫਟ ਮੈਂ ਆਪਣੇ ਘਰ ਆ ਗਈ ਸੀਗੀ ਤੇ ਬਸ ਆਂਦੀ ਨੇ ਸਭ ਤੋਂ ਪਹਿਲਾਂ ਮੈਂ ਕੌਫੀ ਬਣਾਈ ਹੈਗੀ ਆ ਤੇ ਆ ਬਿਸਕਿਟ ਖਾਊਂਗੀ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਕੁਕਿੰਗ ਤਾਂ ਅੱਜ ਕਰਨੀ ਨਹੀਂ ਹੈਗੀ ਕਿਉਂਕਿ ਰਾਤ ਦਾ ਕੀਨੂਆ ਬਹੁਤ ਜ਼ਿਆਦਾ ਬਣਿਆ ਸੀਗਾ, ਕੀਨੂਆ ਹੈਗਾ ਤੇ ਬਸ ਸਲਾਦ ਬਣਾਉਂਗੀ ਨਾਲ। ਤੇ ਫਿਰ ਬਸ ਜੋ ਰੂਟੀਨ ਤੁਹਾਨੂੰ ਦੱਸਿਆ ਸੀਗਾ ਰਾਤ ਨੂੰ ਉਹੀ ਹੋਣਾ, ਠੀਕ ਹੈ। ਆਈ ਮੀਨ ਆਪਣਾ ਜੋ ਵੀ ਪ੍ਰੇ ਵਗੈਰਾ ਕਰਨੀ ਆ ਤੇ ਬਸ ਹਨਾ ਸ਼ਾਵਰ ਵਗੈਰਾ ਲੈਣਾ ਹਜੇ। ਚਲੋ ਠੀਕ ਹੈ ਲੋਕੋ ਜੀ, ਫਿਰ ਮੈਂ ਕੱਲ੍ਹ ਨੂੰ ਮਿਲੂੰਗੀ, ਠੀਕ ਹੈ, ਇੱਕ ਨਵੀਂ ਵੀਡੀਓ ਦੇ ਨਾਲ, ਨਵੀਂ ਹੋਪ ਦੇ ਨਾਲ। ਜਦ ਤੱਕ ਦੇ ਲਈ bye bye and God bless you all.